ਕੜਾਕੇ ਦੀ ਠੰਡ 'ਚ ਵੱਧ ਰਹੀ ਧੁੰਦ ਦੇ ਕਾਰਨ ਅੱਜ ਤੜਕਸਾਰ ਹੀ ਜਲਾਲਾਬਾਦ ਦੇ ਨਜ਼ਦੀਕ ਪਿੰਡ ਫਲੀਆਂਵਾਲਾ ਦੇ ਕੋਲ ਵਾਪਰਿਆ ਦਰਦਨਾਕ ਸੜਕ ਹਾਦਸਾ। ਇਸ ਹਾਦਸੇ 'ਚ ਇੱਕ ਵਿਅਕਤੀ ਦੀ ਹੋਈ ਮੌਤ ਤੇ ਦੋ ਵਿਅਕਤੀ ਹੋਏ ਜ਼ਖਮੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼੍ਰੀ ਮੁਕਤਸਰ ਸਾਹਿਬ ਤੋਂ ਰੋਟੀਆਂ ਪਕਾ ਕੇ ਵਾਪਸ ਪਰਤ ਰਹੇ ਸਨ, ਤਾਂ ਜਦ ਤੜਕੇ ਤਕਰੀਬਨ 6-7 ਵਜੇ ਪਿੰਡ ਫਲੀਆਂਵਾਲਾ ਦੇ ਨਜ਼ਦੀਕ ਆਏ ਤਾਂ ਅੱਗੋਂ ਦੀ ਜਲਾਲਾਬਾਦ ਵਾਲੀ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਦੇ ਨਾਲ ਜ਼ਬਰਦਸਤ ਟੱਕਰ ਹੋਈ, ਜਿਸ ਦੇ ਦੌਰਾਨ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੋਈ ਮੌਤ ਤੇ ਦੋ ਵਿਅਕਤੀ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਹੈ। ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ ਵਿਅਕਤੀ ਸੰਦੀਪ ਸਿੰਘ ਪੁੱਤਰ ਮਹਿੰਦਰ ਸਿੰਘ ਪਿੰਡ ਛਾਂਗਾ ਖੁਰਦ ਦਾ ਰਹਿਣ ਵਾਲਾ ਸੀ ਅਤੇ ਪ੍ਰੋਗਰਾਮਾਂ 'ਚ ਰੋਟੀਆਂ ਪਕਾਉਣ ਦਾ ਕੰਮ ਕਰਦਾ ਸੀ। ਇਸ ਘਟਨਾ ਦੀ ਇਤਲਾਹ ਮਿਲਣ ਤੇ ਹੁਣ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਵੀ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਚੁੱਕੇ ਹਨ। ਦੂਜੇ ਪਾਸੇ ਇਸ ਹਾਦਸੇ ਦੀ ਜਾਣਕਾਰੀ ਮਿਲਣ ਤੇ ਜਲਾਲਾਬਾਦ ਥਾਣਾ ਸਿਟੀ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਨੇ ਲਾਸ਼ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਐਕਸੀਡੈਂਟ ਹੋਇਆ?
ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ, ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਜੀ, ਤੇ ਦੂਜੇ ਦੋ?
ਬਾਕੀ ਦੋ ਫੱਟੜ ਹੋ ਗਏ ਜੀ।
ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ, ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਜੀ।
ਠੀਕ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਏਐਸਆਈ ਮਲਕੀਤ ਸਿੰਘ, ਥਾਣਾ ਸਿਟੀ ਜਲਾਲਾਬਾਦ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰੋਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ, ਧੁੰਦ ਜ਼ਿਆਦਾ ਸੀ, ਇੱਧਰੋਂ ਜਾ ਰਿਹਾ ਸੀ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ।
ਅੱਛਾ ਜੀ।
ਉਹਦੇ ਨਾਲ ਵਾਪਰ ਗਿਆ।
ਜੀ, ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਤਿੰਨ ਜਣੇ ਸੀਗੇ ਜੀ, ਇੱਕ ਜਣੇ ਦੀ ਮੌਤ ਹੋਈ ਆ, ਦੋ ਜਣੇ ਫੱਟੜ ਆ ਜੀ ਉਹ।
ਸਰ, ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ?
ਹਾਂਜੀ, ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ, ਉਹਦੇ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੇ ਦੱਸਿਆ ਵੀ ਸਾਡਾ ਇਹ।
ਕਿੰਨੇ ਕੁ ਵਜੇ ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ 7 ਕੁ ਵਜੇ ਦਾ ਕਹਿੰਦੇ ਜੀ।
ਜੀ, ਹੁਣ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ, ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ।